Gurbani 'ਚ ਵਾਕ ਹੈ, Jina Neho Doojane lagga ਝੂਰ ਮਰੋ ਸੇ ਵਾਢੀਆਂ। ਇਹ ਜਿਹੜਾ ਦੂਸਰਾ ਪਿਆਰ ਹੈ ਨਾ, ਦ્વੈਤ ਨਾਲ ਪਿਆਰ, ਇਹ ਅਸਲ ਵਿੱਚ ਬਹੁਤ ਪਹਿਲਾਂ ਹੀ ਆਪਣੇ ਅੰਦਰ ਆ ਜਾਂਦਾ। ਬੱਚਾ ਜਦੋਂ ਛੋਟਾ ਹੁੰਦਾ ਨਾ, ਆਪਣੇ ਪਿਤਾ ਦੀ ਗੋਦੀ ਵਿੱਚ ਹੁੰਦਾ ਹੈ ਜਾਂ ਮਾਤਾ ਦੀ ਗੋਦੀ ਵਿੱਚ ਹੁੰਦਾ, ਬਾਜ਼ਾਰ ਵਿੱਚ ਦੀ ਲੰਘ ਰਹੇ ਹੁੰਦੇ ਆ ਤੇ ਬੱਚਾ ਕੋਈ ਰੰਗ ਬਿਰੰਗੇ ਨਾ ਗੁਬਾਰੇ ਵੇਚਣ ਵਾਲੇ ਨੂੰ ਦੇਖ ਲੈਂਦਾ ਜਾਂ ਉਹਦੇ ਕੋਲੇ ਕੋਈ ਰੰਗ ਬਿਰੰਗੇ ਖਿਡੌਣੇ ਹੁੰਦੇ, ਬੱਚਾ ਰੋਣ ਲੱਗਦਾ, ਉਧਰ ਨੂੰ ਡਿੱਗ ਡਿੱਗ ਜਾਂਦਾ, ਬੋਲਣਾ ਨਹੀਂ ਆਉਂਦਾ, ਇਸ਼ਾਰਾ ਕਰ ਕਰਕੇ ਕਹਿੰਦਾ ਮੈਨੂੰ ਆਹ ਚੀਜ਼ ਲੈ ਦਿਓ, ਮੇਰਾ ਤਾਂ ਜੀਵਨ ਹੀ ਤਾਂ ਸਫਲ ਹੈ ਜੇ ਆਹ ਚੀਜ਼ ਮਿਲ ਜਾਏ। ਤੇ ਉਹ ਸਿਲਸਿਲਾ ਫਿਰ ਸਾਰੀ ਉਮਰ ਜਾਰੀ ਰਹਿੰਦਾ। ਗੁਬਾਰੇ ਦੀ ਜਗ੍ਹਾ ਕੋਈ ਹੋਰ ਚੀਜ਼ ਆ ਜਾਂਦੀ, ਕਦੇ ਮੋਟਰ, ਕਦੇ ਕੁਛ, ਕਦੇ ਕੁਛ, ਕਦੇ ਕੁਛ, ਤੇ ਦੇਖ ਲਓ ਬੁੱਢਾ ਹੋ ਜਾਂਦਾ, ਮਰਨ ਤੱਕ ਆ ਜਾਂਦਾ, ਇਹ ਦੂਜਾ ਭਾਵ ਨਹੀਂ ਜਾਂਦਾ। ਤੇ ਦੂਜਾ ਭਾਵ ਇਹ ਹੈ ਨਾ ਜਿਹੜਾ ਆਪਾਂ ਨੂੰ ਪਰਮੇਸ਼ਵਰ ਨਾਲੋਂ ਤੋੜਦਾ। ਇਹ ਤਾਂ ਗੁਰੂ ਕਿਰਪਾ ਕਰਨ ਤੇ ਆਪਣੇ ਤੇ ਬਖਸ਼ਿਸ਼ ਹੋਵੇ, ਆਪਾਂ ਪ੍ਰਭੂ ਦੇ ਚਰਨਾਂ ਦਾ ਆਸਰਾ ਤੱਕੀਏ ਤੇ ਗੁਰੂ ਗਿਆਨ ਨਾਲ ਜਿਹੜਾ ਨਾ ਇਹ ਦ્વੈਤ ਦੀ ਮੈਲ ਆਪਣੇ ਅੰਦਰੋਂ ਉਤਰੇ, ਤਾਂ ਹੀ ਆਪਣਾ ਕਲਿਆਣ ਹੈ ਤੇ ਇਸੇ ਵਿੱਚ ਇਨਸਾਨ ਦੀ ਗਤ ਹੈ। ਨਹੀਂ ਤਾਂ ਦੇਖੋ ਕਿੰਨੇ ਮੰਦੇ ਭਾਗ ਵਾਲੀ ਗੱਲ ਹੈ ਕਿ ਇਨਸਾਨੀ ਜਨਮ ਮਿਲਦਾ ਹੈ ਤੇ ਉਹਦਾ ਵੀ ਆਪਾਂ ਪੂਰਾ ਲਾਹਾ ਨਹੀਂ ਉਠਾਉਂਦੇ ਤੇ ਆਪਣੀ ਝੋਲੀ ਵਿੱਚ ਪੈਂਦਾ ਕੀ ਹੈ? ਝੋਰਾ ਹੀ ਪੈਂਦਾ। ਇਹ ਜਿਹੜਾ ਦੂਜਾ ਪਿਆਰ ਹੈ ਦਿੰਦਾ ਕੁਛ ਨਹੀਂ, ਇਹ ਰਿਗਰੈਟਸ ਹੈ ਨਾ ਜਿਹੜੀਆਂ, ਉਹੀ ਮਿਲਦੀਆਂ। ਸੇ ਪਰਮਾਤਮਾ ਕਿਰਪਾ ਕਰੇ ਤੇ ਆਪਾਂ ਨੂੰ ਆਪਣੇ ਚਰਨਾਂ ਨਾਲ ਜੋੜੇ। ਤੇ ਗੁਰੂ ਜੀ ਦਾ ਵਾਕ ਹੈ, Jina Neho Doojane lagga ਝੂਰ ਮਰੋ ਸੇ ਵਾਢੀਆਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।